ਤੇ ਅਸੀਂ ਇਸ ਤਰ੍ਹਾਂ ਦਾ ਯੋਗਦਾਨ ਵਾਰ-ਵਾਰ ਪਾਉਣਾ ਚਾਹਾਂਗੇ। ਜੇ ਪੰਜਾਬ ਦੀ ਅਧਿਆਪਕ ਲਹਿਰ, ਪੰਜਾਬ ਦੀ ਸਿਰਮੌਰ ਜਥੇਬੰਦੀ ਡੀਟੀਐਫ, ਉਹਦੀ ਅਗਵਾਈ ਹੇਠ ਤੇ ਵੱਖ-ਵੱਖ ਅਧਿਆਪਕ ਜਥੇਬੰਦੀਆਂ ਅੱਜ ਰਲ ਕੇ ਜਿਸ ਇਸ਼ੂ ਨੂੰ ਲੈ ਕੇ ਤੁਸੀਂ ਇੱਥੇ ਇਕੱਠੇ ਹੋਏ ਹੋ, ਆਪਣਾ ਇੱਕ ਸੰਘਰਸ਼ ਦਾ ਪਿੜ ਬੰਨ੍ਹਣ ਵਾਸਤੇ ਅੱਜ ਆਏ ਹੋ। ਇੱਕ ਤਾਂ ਤੁਹਾਡਾ ਅਸੀਂ ਮੋਗੇ ਦੀ ਧਰਤੀ ਤੇ ਪਹੁੰਚਣ ਤੇ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਤੇ ਜੀ ਆਇਆਂ ਵੀ ਕਹਿੰਦੇ ਹਾਂ ਤੇ ਸ਼ੁਭ ਕਾਮਨਾਵਾਂ ਤੁਹਾਨੂੰ ਦਿੰਨੇ ਆ ਕਿ ਜਿਸ ਮਕਸਦ ਨੂੰ ਲੈ ਕੇ, ਜਿਸ ਇਰਾਦੇ ਨਾਲ ਤੇ ਜਿਸ ਜਜ਼ਬੇ ਨਾਲ ਤੁਸੀਂ ਆਪਣਾ ਅਗਲਾ ਪੈਂਡਾ ਤੈਅ ਕਰਨ ਜਾ ਰਹੇ ਹੋ, ਕਾਮਯਾਬ ਹੋਵੋਗੇ ਤੇ ਪੰਜਾਬ ਦੀ ਅਧਿਆਪਕ ਲਹਿਰ ਨੂੰ ਬੁਲੰਦੀਆਂ ਤੇ ਲੈ ਕੇ ਜਾਓਗੇ। ਇਸੇ ਹਾਲ ਦੇ ਵਿੱਚ ਅਸੀਂ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਪੰਜ ਸਿਵਲ ਹਸਪਤਾਲ ਜਿਹੜੀ ਪੰਜਾਬ ਸਰਕਾਰ ਪ੍ਰਾਈਵੇਟ ਕਰਨ ਜਾ ਰਹੀ ਹੈ ਟ੍ਰਿਪਲ ਪੀ ਪਾਲਿਸੀ ਦੇ ਤਹਿਤ, ਉਹਦੇ ਖਿਲਾਫ ਸੰਘਰਸ਼ ਦਾ ਪਿੜ ਬੰਨ੍ਹਣ ਵਾਸਤੇ ਇੱਥੇ ਇਸੇ ਹਾਲ ਦੇ ਵਿੱਚ ਹੀ ਅਸੀਂ ਕੁਝ ਕੁ ਆਪਣੀਆਂ ਹਮ ਖਿਆਲੀ ਡਾਕਟਰ ਸਾਹਿਬਾਨਾਂ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ, ਪੈਰਾਮਿਲਟਰੀ ਸਟਾਫ, ਬਾਕੀ ਸਿਹਤ ਸੇਵਾਵਾਂ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਕੀਤੀਆਂ ਤੇ ਉਹਦੇ ਵਿੱਚ ਬਹੁਤ ਸਾਰੇ ਉਹ ਲੋਕ, ਉਹ ਡਾਕਟਰ ਸਾਹਿਬਾਨ ਖੁਦ ਸ਼ਾਮਲ ਹੋਏ ਜਿਨ੍ਹਾਂ ਦਾ ਮੋਗੇ 'ਚ, ਇਸ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਰੁਤਬਾ। ਅਸੀਂ ਉਦੋਂ ਵੀ ਇਹ ਗੱਲ ਬੋਲੀ ਸੀ ਕਿ ਜਦੋਂ ਸਮਾਜ ਦਾ ਬਹੁਤ ਸਤਿਕਾਰਤ ਵਰਗ ਸੜਕਾਂ ਤੇ ਆ ਜੇ, ਕੱਲਾ ਸੜਕਾਂ ਤੇ ਨਾ ਆਵੇ, ਕੱਲਾ ਮਹਿਜ ਆਪਣੀਆਂ ਮੰਗਾਂ ਤੱਕ ਸੀਮਤ ਨਾ ਰਵੇ, ਉਹ ਸਮਾਜ ਦੇ ਵਿੱਚ ਜੇ ਕਿਤੇ ਜਮਹੂਰੀ ਸਪੇਸ ਖਤਮ ਹੁੰਦੀ ਹੈ, ਉਹਦੇ ਖਿਲਾਫ ਵੀ ਆਵਾਜ਼ ਬੁਲੰਦ ਕਰਦਾ। ਜੇ ਕਿਤੇ ਦਾਬਾ ਹੁੰਦਾ, ਜ਼ਬਰ ਹੁੰਦਾ, ਜ਼ੁਲਮ ਹੁੰਦਾ, ਉਹਦੇ ਖਿਲਾਫ ਵੀ ਆਵਾਜ਼ ਬੁਲੰਦ ਕਰਦਾ। ਤਾਂ ਇਹ ਬਹੁਤ ਸ਼ੁਭ ਸ਼ਗਨ ਹੈ। ਅਸੀਂ ਉਦੋਂ ਵੀ ਡਾਕਟਰ ਸਾਹਿਬਾਨਾਂ ਦੀ ਹਾਜ਼ਰੀ 'ਚ ਇਹ ਗੱਲ ਕਹੀ ਕਿ ਤੁਸੀਂ ਸਤਿਕਾਰ ਤੋਂ ਤੁਸੀਂ ਅੱਗੇ ਲੱਗੇ ਹੋ। ਅੱਜ ਵੀ ਉਹੀ ਅਸੀਂ ਇਹ ਗੱਲ ਦੁਹਰਾਉਣਾ ਚਾਹਾਂਗੇ ਤੇ ਆ ਕਿ ਅਧਿਆਪਕ ਵਰਗ ਤੇ ਉਹਨਾਂ ਨਾਲ ਜੁੜਿਆ ਹੋਇਆ ਸਮੁੱਚਾ ਮੁਲਾਜ਼ਮ ਵਰਗ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਗੋਲਡਨ ਪੀਰੀਅਡ ਪੜ੍ਹ ਕੇ, ਰਾਤਾਂ ਕਾਲੀਆਂ ਕਰਕੇ ਨੌਕਰੀਆਂ ਲੈ ਕੇ ਇਸ ਮੁਕਾਮ ਤੇ ਪਹੁੰਚੇ ਹੁੰਦੇ ਆ ਤੇ ਉਹ ਸਮਾਜ ਨੂੰ ਵੱਖ-ਵੱਖ ਤਰੀਕੇ ਨਾਲ ਸਰਵ ਕਰ ਰਹੇ ਆ, ਤੇ ਇੱਕ ਸਤਿਕਾਰਤ ਰੁਤਬਾ ਤੁਹਾਡਾ ਜੇ ਤੇ ਤੁਸੀਂ ਇਹ ਤਹੱਈਆ ਕੀਤਾ ਅੱਗੇ ਲੱਗਣ ਦਾ, ਤੁਸੀਂ ਤਹੱਈਆ ਕੀਤਾ ਸੰਘਰਸ਼ ਦਾ ਝੰਡਾ ਬੁਲੰਦ ਕਰਨ ਦਾ, ਤਾਂ ਇਹ ਸ਼ੁਭ ਸ਼ਗਨ ਹੈ। ਤੇ ਆਸ ਕੀਤੀ ਜਾਊਗੀ ਕਿ ਜਿੱਥੇ ਆਪਣੀਆਂ ਮੰਗਾਂ ਵਾਸਤੇ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋ ਕੇ ਆਪਣੇ ਸੰਘਰਸ਼ ਨੂੰ ਅੱਗੇ ਵਧਾਓਗੇ, ਉੱਥੇ ਨਾਲ ਹੀ ਨਾਲ ਇੱਕੋ ਗੱਲ ਤੁਹਾਨੂੰ ਸਾਰਿਆਂ ਨੂੰ ਅਸੀਂ ਆਪਣੇ ਵੱਲੋਂ ਕਹਿਣਾ ਚਾਹਾਂਗੇ ਕਿ ਅੱਜ ਹਿੰਦੁਸਤਾਨ ਦੇ ਵਿੱਚ ਰੌਸ਼ਨ ਦਿਮਾਗਾਂ ਦੇ ਉੱਪਰ ਹਮਲਾ ਕੀਤਾ ਜਾ ਰਿਹਾ। ਸਾਡੇ ਇਸ ਮੁਲਕ ਦੇ ਵਿੱਚ ਇੰਟੈਲੈਕਚੁਅਲ ਬੁੱਧੀਜੀਵੀ ਤਬਕਾ, ਚਾਹੇ ਉਹ ਪ੍ਰੋਫੈਸਰ ਜੀ ਐਨ ਸਾਈਂ ਬਾਬਾ ਹੋਣ, ਗੌਤਮ ਨਵਲੱਖਾ ਹੋਣ, ਜਿੰਨੇ ਵੀ ਜਿਹੜੇ ਸਮਾਜ ਦਾ ਦਿਮਾਗ ਕਹੇ ਜਾਂਦੇ ਆ, ਉਹਨਾਂ ਦੇ ਉੱਪਰ ਹਮਲਾ ਕੀਤਾ ਜਾ ਰਿਹਾ। ਤੇ ਇਸ ਸਮੇਂ ਦੇ ਵਿੱਚ ਅਧਿਆਪਕ ਲਹਿਰ ਦਾ ਬਹੁਤ ਵੱਡਾ ਇੱਕ ਫਰਜ਼ ਬਣ ਜਾਂਦਾ ਕਿ ਉਹ ਮੂਹਰੇ ਲੱਗੇ ਤੇ ਪੂਰੇ ਸਮਾਜ ਦੀ ਅਗਵਾਈ ਕਰੇ, ਅਗਵਾਈ ਵੀ ਕਰੇ, ਆਪਣੀਆਂ ਮੰਗਾਂ ਵਾਸਤੇ ਵੀ ਲੜੇ, ਤੇ ਨਾਲ ਹੀ ਨਾਲ ਜਿਸ ਦੌਰ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਇਸ ਦੌਰ ਦੇ ਵਿੱਚ ਜਿਹੜਾ ਜ਼ੁਬਾਨਬੰਦੀ ਕੀਤੀ ਜਾ ਰਹੀ ਆ, ਹਰ ਤਰ੍ਹਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਸ ਦੌਰ ਦੇ ਵਿੱਚ ਜੇ ਅਧਿਆਪਕ, ਮੁਲਾਜ਼ਮ, ਵੱਖ-ਵੱਖ ਖੇਤਰਾਂ ਨਾਲ ਜੁੜੇ ਹੋਏ ਤੁਸੀਂ ਸਾਰੇ ਬੈਠੇ ਹੋ, ਆਪਣੀ ਡਿਊਟੀ ਵੀ ਕਰ ਰਹੇ ਹੋ, ਆਪਣੀ ਡਿਊਟੀ ਕਰਕੇ ਉਸ ਤੋਂ ਬਾਅਦ ਕਿਤੇ ਪਟਿਆਲੇ ਤੋਂ ਖਬਰ ਆਉਂਦੀ ਹੈ, ਕਿਤੇ ਬਠਿੰਡੇ ਤੋਂ ਖਬਰ ਆਉਂਦੀ ਹੈ ਕਿ ਜੀ ਹੁਣ ਤਿੰਨ ਵਜੇ ਆਪਣਾ ਕੰਮ ਨਿਬੇੜਨ ਤੋਂ ਬਾਅਦ ਮੁਲਾਜ਼ਮ ਘਰੇ ਨਹੀਂ ਗਏ, ਉਹ ਕਿਤੇ ਕੈਂਡਲ ਮਾਰਚ ਕਰਦੇ ਫਿਰਦੇ ਆ ਰਣਸੀਂਹ ਕਲਾਂ ਦੇ ਅਧਿਆਪਕਾਂ ਨੂੰ ਇਨਸਾਫ ਦਿਵਾਉਣ ਵਾਸਤੇ, ਕਿਤੇ ਕਿਸੇ ਇਸ਼ੂ ਤੇ ਲੜ ਰਹੇ ਆ, ਕਿਸੇ ਬੀਡੀਪੀਓ ਆਪਣਾ ਆਪਣਾ ਜਿਹੜਾ ਸਿੱਖਿਆ ਅਫਸਰ ਉਹਦੇ ਦਫ਼ਤਰ ਦੇ ਬਾਹਰ ਬੈਠੇ ਆ, ਕਿਤੇ ਕੋਈ ਮੁਲਾਜ਼ਮ ਆਪਣੇ ਅਫਸਰ ਦੇ ਦਫ਼ਤਰ ਦੇ ਬਾਹਰ ਬੈਠਾ। ਤਾਂ ਇੱਕ ਤਸੱਲੀ ਵਾਲੀ ਗੱਲ ਵੀ ਆ ਕਿ ਜੇ ਇੱਕ ਪਾਸੇ ਹਾਕਮ ਚੜ੍ਹ ਕੇ ਆ ਰਿਹਾ ਤਾਂ ਉਹਦਾ ਜਵਾਬ ਦੇਣ ਵਾਸਤੇ ਵੀ ਜਿੱਥੇ ਮਜ਼ਦੂਰ ਕਿਸਾਨ ਸੜਕਾਂ ਤੇ ਆ, ਤੇ ਉਹਦੇ ਨਾਲ ਹੀ ਨਾਲ ਦਫ਼ਤਰਾਂ ਦੇ ਵਿੱਚ ਆਪਣੀ ਡਿਊਟੀ ਕਰਨ ਦੇ ਨਾਲ ਨਾਲ ਸਾਡੇ ਮੁਲਾਜ਼ਮ, ਸਾਡੇ ਅਧਿਆਪਕ ਇਹ ਵੀ ਆਪਣਾ ਫਰਜ਼ ਅਦਾ ਕਰਨ ਵਾਸਤੇ ਜਿਸ ਤਰ੍ਹਾਂ ਆਪਣਾ ਯੋਗਦਾਨ ਪਾ ਸਕਦੇ ਹੋ, ਪਾ ਰਹੇ ਆ। ਇੱਕ।